ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਐਕਸ਼ਨ ਮੋਡ 'ਚ ਜਲੰਧਰ ਰੇਂਜ ਦੇ ਡੀਆਈਜੀ ਹਰਮਨਬੀਰ ਗਿੱਲ ਨਜ਼ਰ ਆਏ ਨੇ। ਦੱਸ ਦਈਏ ਕਿ ਸਵੇਰੇ ਸਾਢੇ ਸੱਤ ਵਜੇ ਥਾਣੇ ਦੇ ਵਿੱਚ ਡੀਆਈਜੀ ਦੇ ਵੱਲੋਂ ਜਿਹੜੀ ਹੈ ਛਾਪੇਮਾਰੀ ਕੀਤੀ ਜਾਂਦੀ ਹੈ ਔਰ ਮੌਕੇ ਤੇ ਥਾਣੇ 'ਚ ਐਸਐਚਓ ਤੇ ਬਾਕੀ ਸਟਾਫ ਮੌਜੂਦ ਨਹੀਂ ਸੀ, ਜਿਸ ਨੂੰ ਲੈ ਕੇ ਡੀਆਈਜੀ ਨੇ ਸਖਤ ਐਕਸ਼ਨ ਲਿਆ ਔਰ ਟਾਂਡਾ ਦੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ। ਐਕਸ਼ਨ ਮੋਡ 'ਚ ਜਲੰਧਰ ਰੇਂਜ ਦੇ ਡੀਆਈਜੀ ਹਰਮਨਬੀਰ ਗਿੱਲ ਨਜ਼ਰ ਆਏ ਨੇ। ਹਰਮਨ ਹਰਮਨਬੀਰ ਗਿੱਲ ਨੇ ਜਲੰਧਰ ਰੇਂਜ ਜਿਹੜੇ ਡੀਆਈਜੀ ਨੇ, ਉਹਨਾਂ ਨੇ ਐਕਸ਼ਨ ਮੋਡ ਦੇ ਵਿੱਚ ਆ ਕੇ ਫੌਰੀ ਤੌਰ ਤੇ ਸਸਪੈਂਡ ਕਰ ਦਿੱਤਾ ਹੈ। ਦੱਸ ਦਈਏ ਕਿ ਟਾਂਡਾ ਦੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਗਿਆ। ਡੀਆਈਜੀ ਵੱਲੋਂ ਥਾਣੇ ਤੇ ਸਵੇਰੇ ਸਾਢੇ ਸੱਤ ਵਜੇ ਅਚਾਨਕ ਚੈਕਿੰਗ ਕੀਤੀ ਗਈ ਤਾਂ ਐਸਐਚਓ ਤੇ ਬਾਕੀ ਸਟਾਫ ਮੌਕੇ ਤੇ ਮੌਜੂਦ ਨਹੀਂ ਸੀ, ਜਿਸ ਨੂੰ ਲੈ ਕੇ ਡੀਆਈਜੀ ਨੇ ਸਖਤ ਐਕਸ਼ਨ ਲਿਆ ਔਰ ਟਾਂਡਾ ਦੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ, ਜਿੱਥੇ ਐਕਸ਼ਨ ਮੋਡ ਦੇ ਵਿੱਚ ਜਲੰਧਰ ਰੇਂਜ ਦੇ ਡੀਆਈਜੀ ਹਰਮਨਬੀਰ ਗਿੱਲ ਨਜ਼ਰ ਆਏ ਨੇ।
ਉਸ ਐਸਐਚਓ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ ਸਾਢੇ ਸੱਤ ਵਜੇ ਇੱਥੇ, ਨੰਬਰ ਇੱਕ ਤਾਂ ਅੱਠ ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁਨਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.